ਇਹ ਅਨਮੋਲ ਗਗਨ ਮਾਨ ਨੂੰ ਅਸੀਂ ਨਾ ਬਹੁਤ ਵਾਰ ਮਿਲ ਚੁੱਕੇ ਹਾਂ ਡੰਪਿੰਗ ਗਰਾਊਂਡ ਬਾਰੇ।
ਜੀ ਜੀ।
ਦੋ ਸਾਲ ਤੋਂ ਲੜਾਈ ਲੜ ਰਹੇ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਸਰਕਾਰ ਨੇ ਸਾਡਾ ਕੋਈ ਵੀ ਕੰਮ ਨਹੀਂ ਕੀਤਾ ਹੈ। ਅਸੀਂ ਆਪਣੇ ਘ- ਘਰਾਂ ਜਾ ਕੇ ਮਿਲੇ, ਇੱਥੇ ਹੀ ਮਿਲੇ। ਇਹਦੇ ਡੈਡੀ ਨੂੰ ਵੀ ਕਿਹਾ ਵੀ ਇੱਕ ਸਾਬਕਾ ਐਮ ਐਲ ਏ ਉਹ ਚੁਕਾ ਕੇ ਡੰਪ ਨੂੰ ਉੱਥੇ ਦੇ ਇੱਧਰ ਕਰ ਸਕਦਾ। ਸਾਡਾ ਪੈਂਤੀ ਕਿਲੋ ਪੈਂਤੀ ਫੁੱਟ ਦੂਰ ਹੈ, ਉਹ ਉਹ ਦੋ ਸ਼ਹਿਰ ਤੋਂ ਦੋ ਕਿਲੋਮੀਟਰ ਦੂਰ ਹੈ, ਜਿਹੜਾ ਡੰਪ ਕਰਨਾ ਮਨਜ਼ੂਰ ਹੈ।
ਜੀ ਜੀ।
ਅਸੀਂ ਉਹਨੂੰ ਇਹ ਸ਼ਿਕਾਇਤ ਦਿੱਤੀ ਵੀ ਸਾਡਾ ਇਸ ਹੁਣ ਇਸ ਚੁਕਾਤਾ। ਅਸੀਂ ਮੈਂ ਕੇਸ ਕਰਿਆ, ਅਮਰਜੀਤ ਸਿੰਘ ਵੱਲੋਂ ਕੇਸ ਕਰਿਆ ਗਿਆ, ਜਿਹਦਾ ਜੀਐਨਟੀ ਵੱਲੋਂ ਦਿੱਲੀ ਵੱਲੋਂ ਅਠਾਹਠ ਲੱਖ ਰੁਪਈਆ ਕਮੇਟੀ ਨੂੰ ਜੁਰਮਾਨਾ ਕੀਤਾ ਗਿਆ। ਤੇ ਹੁਣ ਅਖੀਰ ਬਾਈ ਅੱਠ ਫੇਰ ਲੱਗੀ ਵੀ ਹੈ, ਬਿਲਕੁਲ ਫੈਸਲਾ ਸਾਡੇ ਹੱਕ 'ਚ ਹੋਣਾ। ਤੇ ਇਹ ਬਹੁਤ ਹੀ ਗੰਦੇ ਕੰਮ ਕਰ ਰਹੇ ਇੱਥੇ ਕੀ ਉਹ ਸਾਹਿਬ ਜੀ ਇਹੋ ਨਾ ਵੀ ਅਸੀਂ ਸਮੈਲ ਆਉਂਦੀ ਰੋਜ਼ਾਨਾ, ਕਹਿੰਦੇ ਵੀ ਔਰ ਆਉਂਦੀ ਕੁਛ ਨਹੀਂ ਹੈਗੀ। ਅਸੀਂ ਜਾ ਕੇ ਐਸ ਐਸ ਯੂ ਦੇ ਵੇਲੇ ਜਿਹੜਾ ਉਹਦਾ ਪ੍ਰਦੂਸ਼ਣ ਬੋਰਡ ਵਾਲਾ ਕਹਿੰਦੇ ਇੱਥੇ ਕੁਛ ਨਹੀਂ ਹੈਗਾ, ਪੈ- ਪੈਸੇ ਪਾਉਂਦੇ ਜੇਬ 'ਚ ਪੈਸੇ ਪਾ ਦਿੰਦੇ, ਚਲੋ ਜੀ ਉਹ ਸਾਫ਼ ਬਿਲਕੁਲ ਉੱਥੇ ਹੈ ਵੀ ਨਹੀਂ, ਕੁਛ ਵੀ ਨਹੀਂ ਹੈਗਾ, ਕੁਛ ਕੀ ਨਹੀਂ ਹੈਗਾ। ਆ ਕੇ ਦੇਖੋ ਇੱਥੇ ਕਿਆ ਹੁੰਦਾ, ਇੰਨੀ ਇੱਥੇ ਗੰਦ ਪਿਆ, ਇੱਥੇ ਸਭ ਸਮੈਲ ਆਉਂਦੀ। ਸਵੇਰੇ ਦੇਖੋ ਇਹਨਾਂ ਤੋਂ ਲੰਘ ਨਹੀਂ ਸਕਦੇ ਇੱਥੇ, ਇੰਨੀ ਇੰਨੀ ਇੱਥੇ ਬਦਬੂ ਆਉਂਦੀ ਹੈ। ਇਹ ਇਹ ਵਾਈਸ ਇਹ ਪ੍ਰਧਾਨ ਹੈ, ਮੈਂ ਵਾਈਸ ਪ੍ਰਧਾਨ ਹੈ ਅਮਰਜੀਤ ਸਿੰਘ, ਇਹ ਜਸਵੀਰ ਸਿੰਘ ਹੈ ਪ੍ਰ- ਪ੍ਰਧਾਨ ਹੈ ਇਸ ਸੱਤ ਨੰਬਰ ਵਾਰਡ ਦਾ। ਅਸੀਂ ਤਾਂ ਸੰਘਰਸ਼ ਕਰ ਰਹੇ ਹਾਂ, ਕਰਦੇ ਹੀ ਰਹਿਣਾ ਹੈ। ਅੱਜ ਵੀ ਮੈਨੂੰ ਕਿਹਾ ਵੀ ਗੁੱਟ ਕੱਟ ਕੇ ਕਿਹਾ ਵੀ ਈਓ ਦੀ ਸਹਿਮਤੀ ਨਾਲ ਸਿੱਟ ਰਿਹਾ ਇੱਥੇ। ਕਹਿੰਦਾ ਅਸੀਂ ਕਿਹਾ ਵੀ ਤੁਸੀਂ ਰੋਕੋ ਇੱਥੇ ਜਿਹੜੇ ਬੰਦੇ ਬੰਦੇ ਸੱਟਦੇ ਲੈ ਕੇ। ਕਹਿੰਦਾ ਈਓ ਹੈ। ਮੈਂ ਈਓ ਕੌਣ ਹੁੰਦਾ? ਤੁਸੀਂ ਜਦੋਂ ਜੀਐਨਟੀ ਨੇ ਕਹਿ ਦਿੱਤਾ, ਤੁਹਾਡੀ ਉਹ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਜੀਐਨਟੀ ਦਿੱਲੀ ਵੱਲੋਂ, ਇਹ ਹੁਕਮ ਕਰੇ ਇਹਨਾਂ ਹੈ। ਇਹ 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 ਬਸ ਇਹ ਸਾਡੇ ਵਿਚਾਰ ਵੀ ਇਹਨੂੰ ਡੰਪ ਗਰਾਊਂਡ ਨੂੰ ਕਿਤੇ ਚੱਕ ਕੇ ਜਿੱਥੇ ਪਹਿਲਾਂ ਅਪਰੂਵਡ ਹੈਗਾ ਉੱਥੇ ਸੁੱਟਿਆ ਜਾਵੇ।
ਅ, ਕਿੱਥੇ ਅਪਰੂਵਡ ਹੈ ਜੀ ਪਹਿਲਾਂ ਇਹ?
ਸਾਡੇ ਇਹ ਹੈ ਕਿ ਅ, ਦਰਿਆ ਰੋਡ ਦੇ ਆਪਣਾ ਦਰੇੜਾ ਜੀ, ਹਾਂ,
ਅਧਰੇੜੇ ਦੇ ਅਧਰੇੜਾ ਰੋਡ ਤੇ ਹੈ, kurali ਤੋਂ ਅਧਰੇੜੇ ਨੂੰ ਰੋਡ ਜਾਂਦੀ ਜਿਹੜੀ, ਉਹਦੇ ਉੱਤੇ ਇਹ ਡੰਪਿੰਗ ਗਰਾਊਂਡ ਪਹਿਲਾਂ ਤੋਂ ਮਨਜ਼ੂਰ ਹੈ, ਉਹ ਚੱਲ ਰਿਹਾ ਵਾ ਉੱਥੇ।
ਟੀ ਡਬਲਯੂ ਪਲਾਂਟ ਵੀ ਲੱਗਿਆ ਵਾ ਉੱਥੇ।
ਇਹ ਸਿਰਫ ਜਗਮੋਹਨ ਕੰਗ ਨੇ ਜਦੋਂ ਇਹ ਮਤਲਬ ਐਮਸੀ ਉੱਧਰ ਦਾ ਜਿਹੜਾ ਛੇ ਇੱਕ ਨੰਬਰ ਵਾਰਡ ਦਾ ਹੈਪੀ ਧੀਮਾਨ, ਉਹ ਜਗਮੋਹਨ ਉਹ ਵੀ ਕਾਂਗਰਸ ਹੈ, ਉਹਨਾਂ ਨਾਲ ਮਿਲ ਕੇ, ਇੱਕ ਦੂਏ ਨਾਲ ਮਿਲ ਕੇ ਉਹਨਾਂ ਨੇ ਇੱਥੇ ਸਾਡੇ ਸ਼ਿਫਟ ਕਰਾਇਆ।
ਹੈਪੀ ਤੇ ਹੈਪੀ ਤਮਾਸ਼ ਹੈ ਸਾਡੇ ਐਸੇ ਸਾਡੇ
ਜਿਹੜਾ ਅਠਾਹਠ ਲੱਖ ਦਾ ਜੁਰਮਾਨਾ ਲੱਗਿਆ ਹੋਇਆ ਜੀ, ਉਹ ਕਿਹਨੇ ਭਰਨਾ ਏ?
ਹਾਂਜੀ, ਇਹ ਕਮੇਟੀ ਨੇ ਭਰਨਾ ਜੀ।
ਨਹੀਂ ਫਿਰ ਉਹ ਵੀ ਤਾਂ ਲੋਕਾਂ ਦਾ ਹੀ।
ਪ੍ਰਦੂਸ਼ਣ ਬੋਰਡ ਪਟਿਆਲੇ ਵਾਲਿਆਂ ਨੇ ਇਹਨਾਂ ਨੂੰ ਮਤਲਬ ਇਹ ਜੁਰਮਾਨਾ ਅਠਾਹਠ ਲੱਖ ਦਾ ਕਰਿਆ, ਉਹ ਕਮੇਟੀ ਭਰੂਗੀ।
ਅ, ਕਮੇਟੀ ਦਾ ਕੀ ਕਸੂਰ? ਦੇਖੋ, ਜਿਹੜਾ ਕਮੇਟੀ ਕੋਲ ਪੈਸਾ ਪਿਆ ਉਹ ਜਨਤਾ ਦਾ ਪੈਸਾ ਏ। ਜਿਸ ਬੰਦੇ ਨੇ ਇਹ ਲਵਾਇਆ ਏ ਉਹਦੀ ਜੇਬ ਚੋਂ ਕਿਉਂ ਨਾ ਜਾਵੇ ਅਠਾਹਠ ਲੱਖ ਰੁਪਈਆ?
ਬਿਲਕੁਲ ਜਾਣਾ ਚਾਹੀਦਾ, ਪ੍ਰਧਾਨ ਦੇ ਜਾਂ ਈਓ ਦੇ ਜੇਬ ਚੋਂ ਜਾਣਾ ਚਾਹੀਦਾ ਹੈ ਜਾਂ ਹੈਪੀ ਧੀਮਾਨ ਦੀ ਜੇਬ ਚੋਂ ਜਾਣਾ ਚਾਹੀਦਾ।
ਜੇ ਜੇ ਇਹਨਾਂ ਨਾ ਨਾ ਭਰਿਆ ਹੁਣ ਇਹ ਇਹ ਨਾ ਅ, ਪੈਸਾ ਜੁਰਮਾਨਾ ਡਬਲ ਹੋਣਾ ਇਹ।
ਹਾਂ,
ਜੀ
ਜੇ ਇਹਨਾਂ ਹਫ਼ਤੇ ਦਾ ਟਾਈਮ ਦਿੰਦੇ, ਹਫ਼ਤੇ ਦੇ ਅੰਦਰ ਭਰ ਕੇ ਸਾਨੂੰ ਦੱਸੋ।
ਜੀ।
ਹੁਣ ਬਾਈ ਅੱਠ ਫੇਰ ਲੱਗੀ ਵੀ ਹੈ, ਜੇ ਬਾਈ ਅੱਠ ਤੇ ਨਾ ਪਹਿਲਾਂ ਨਾ ਇਹ ਡਬਲ ਹੋਣਾ ਇਹ ਜੁਰਮਾਨਾ।
ਜੀ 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 ਜੀ। ਉਹਨਾਂ ਨੇ ਕਿਹਾ ਇਹ ਕਹਿੰਦੇ ਵੀ ਚੱਕ ਨਹੀਂ ਹੋਣਾ, ਇਹ ਪ੍ਰੋਸੈਸਿੰਗ ਹੋਏਗੀ।
ਕੋਈ ਪ੍ਰੋਸੈਸਿੰਗ ਅਨ ਅਨਲੀਗਲ ਹੈ ਇਹ ਜਿਹੜਾ ਇੱਥੇ ਹੈ।
ਪਰ ਕਾਲੀ ਨਾ ਨਾ ਇਹ ਬਿਲਕੁਲ ਅਨਲੀਗਲ ਹੈ ਸਰ। ਇਹ ਇਹ ਸਾਨੂੰ ਨਾ ਅਪਰੂਵ ਇਹਨਾਂ ਨੇ ਨਾ ਗਿਆਰਾਂ ਮਹਿਕਮਿਆਂ ਲਿਖਿਆ ਤਾਂ ਅਪਰੂਵਲ ਵਾਸਤੇ ਵੀ ਉਹਨੂੰ ਕੱਟ ਕੇ ਇੱਥੇ ਬਣਾਇਆ ਜਾਵੇ। ਪ- ਇਹ ਇੱਕ ਸੌ ਸਤਾਰਾਂ ਪੇਜ ਦੀ ਅਸੀਂ ਕਢਾਈ ਨੋਟਿੰਗ ਜਿਹੜੀ ਅਸੀਂ ਨਾਲ ਲਾਈ ਹੈ।
ਜੀ
ਚਾ- ਜਿਹੜੇ ਚਾਰ ਨੰਬਰ ਪੁਆਇੰਟ ਆ ਸਾਡਾ, ਉਹ ਇਹਨਾਂ ਕੋਲ ਜਵਾਬ ਨਹੀਂ ਹੈ ਇਹੋ ਕੋਲ ਨਾ ਕਿਸੇ ਕੋਲ ਕੀ ਵੀ ਜਦ ਨ- ਨਹੀਂ ਤਾਂ ਉਹਨਾਂ ਨੇ ਆਪਣਾ ਪ੍ਰਦੂਸ਼ਣ ਬੋਰਡ ਅਪਰੂਵਲ ਦੇ ਦੇਣੀ ਸੀ ਇਹਨਾਂ ਨੂੰ।
ਜੀ।
ਇਹ ਜਿਹੜਾ ਵੀਰੇ ਮੈਂ ਦੱਸਦਾ, ਜਿਹੜਾ ਇਹ ਮਤਲਬ ਡੰਪਿੰਗ ਗਰਾਊਂਡ ਹੈ, ਜਿਹੜੀ ਗਵਰਨਮੈਂਟ ਦੇ ਉਸੂਲਾਂ ਦੇ ਮੁਤਾਬਕ ਬਸੋਂ ਤੋਂ ਦੋ ਕਿਲੋਮੀਟਰ ਦੂਰ ਚਾਹੀਦਾ।
ਗਲਤ ਹੈ।
ਜੀ।
ਹਾਂ,
ਇਹਨਾਂ ਨੇ ਸਾਡਾ ਸਾਡਾ ਪੈਂਤੀ ਫੁੱਟ ਦਾ ਫਰਕ ਹੈ ਸਿਰਫ ਕਲੋਨੀ ਦਾ ਇਹਨਾਂ ਦੇ ਮਤਲਬ ਦਾ।
ਅੱਛਾ, ਪਬਲਿਕ ਨੂੰ ਕਿਹੜੇ ਕਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਡੰਪਿੰਗ ਗਰਾਊਂਡ ਕਰਕੇ?
ਡੰਪਿੰਗ ਗਰਾਊਂਡ ਸਾਨੂੰ ਬਦਬੂ ਬਹੁਤ ਮਾਰਦੀ ਜਦੋਂ ਮੀਂਹ ਪੈ ਜਾਂਦਾ ਸੀ, ਸਾਡਾ ਤਾਂ ਉਰੇ ਬੈਠਣਾ ਔਖਾ ਹੋ ਜਾਂਦਾ ਕਲੋਨੀ 'ਚ।
ਜਾਂ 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 ਮੀਂਹ ਪੈਂਦਾ ਸੀ ਤੇ ਰੋਟੀ ਨਹੀਂ ਖਾ ਸਕਦੇ ਸ਼ਾਮ ਨੂੰ ਇੱਥੇ।
ਜੀ ਹਾਂ, ਬਾਕੀ ਬਿਮਾਰੀਆਂ ਦਾ ਦੇਖੋ ਤੁਸੀਂ ਆ ਨਾਲ ਆਹ ਦੇਖੋ ਵਾਟਰ ਸਪਲਾਈ ਦਾ ਪੰਪ ਹੈ ਲੱਗਿਆ ਵਾ, ਇਹ- ਇਹਦਾ ਪਾਣੀ ਵੀ ਪ੍ਰਦੂਸ਼ਿਤ ਉਹ ਖਰਾਬ ਹੋਊਗਾ।
ਹਾਂ, ਜੇ ਇਹ ਪਾਣੀ ਵਿੱਚ ਇੱਧਰ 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 ਆਉਣਾ ਸ਼ੁਰੂ ਹੋ ਜਾਣਾ ਜੇ ਨਾ ਇਹ ਹੋਇਆ।
ਹਾਂ, ਬਾਕੀ ਨਾਲ ਸਕੂਲ ਹੈ ਇੱਧਰ, ਬੇਅੰਤ ਸਿੰਘ ਸਟੇਡੀਅਮ ਹੈ ਜਿੱਥੇ ਬੱਚੇ ਰੋਜ਼ ਪ੍ਰੈਕਟਿਸ ਕਰਦੇ ਆ। ਪੈਂਤੀ ਫੁੱਟ ਦਾ ਫਰਕ ਹੈ ਇਹਨਾਂ ਦਾ।
ਤਾਂ ਸੂਤਰਾਂ ਤੋਂ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਵੀ ਜਿਹੜਾ ਇਹ ਡੰਪਿੰਗ ਗਰਾਊਂਡ ਹੈ, ਇਹ ਧਨਾਸ ਦੀ ਕੋਈ ਫੈਕਟਰੀ ਹੈ, ਉਹ ਪ੍ਰੋਸੈਸਿੰਗ ਕਰੇਗੀ।
ਨਹੀਂ, ਨੋ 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 ਸਰ, ਕੋਈ ਪ੍ਰੋਸੈਸਿੰਗ ਨਹੀਂ ਹੋਣੀ, ਕੋਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ।
ਦੇਖੋ, ਨੋ ਨੋ, ਕੋਈ ਕੰਪਨੀ ਨਹੀਂ ਹੈ। ਹਾਂ,
ਕੋਈ ਇਹਨਾਂ ਅਪਰੂਵਲ ਨਹੀਂ ਹੈ ਕੋਈ ਇਹਨਾਂ ਦੀ। ਕੁਝ ਦੇ ਦੂੰਗੇ, ਕੌ- ਕੌਣ ਦੇ ਦੂਗਾ ਇਹਨੂੰ ਬਈ?
ਜੀ ਜੀ
ਜੇ ਡੰਪ ਉੱਥੇ ਗਏ ਉੱਥੇ ਦਵੇ, ਉਰੇ ਕੀ ਦਵੇ ਸਾਡੇ ਕੋਲ?
ਜੀ ਜੀ
ਜੇ ਜਿੱਥੇ ਜਗ੍ਹਾ ਪਈ ਉੱਥੇ ਉੱਥੇ ਪਾ ਦੇਵੇ ਹੁਣ, ਠੀਕ ਹੈ।
ਜੀ ਜੀ
ਇਹ ਨਹੀਂ ਸਾਡਾ, ਇਹ ਸਾਡਾ ਹਾਂ, ਸਰਕਾਰ ਕੋਲ ਇੱਥੋਂ ਉੱਥੋਂ ਚੱਕਿਆ ਜਾਵੇ।
ਸਰਕਾਰ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਅਸੀਂ ਤਾਂ ਇਹੀ।